ਇੱਧਰਲੇ ਬੰਨੇ ਜੀ ਇੱਥੇ ਹੋ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਉਸਮਾ, ਉਸਮਾ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਰਾਜਵੀਰ ਸਿੰਘ ਹੋਰਾਂ ਦੇ ਕੋਲੇ ਆਏ ਆ ਦੋਸਤੋ, ਠੀਕ ਆ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਹੋਣਾਂ ਦਾ, ਇਹ ਆਪਾਂ ਫਸਟਲੀ ਦੱਸ ਦਿੰਦੇ ਆ ਦੋਸਤੋ। ਸੇਲ ਪਰਚੇਜ ਵਾਲੇ ਪਸ਼ੂ ਇਸ ਘਰੇ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਸਮੇਂ-ਸਮੇਂ ਨਾਲ ਕੋਈ ਵੀਰ ਆਪਣਾ ਸੰਪਰਕ ਤੁਸੀਂ ਬਣਾ ਕੇ ਰੱਖ ਸਕਦੇ ਜੇ। ਇੱਕ ਬਿਲਕੁਲ ਛੋਟੇ ਰੇਟ ਵਾਲੇ ਪਸ਼ੂ ਹੁੰਦੇ ਆ ਦੋਸਤੋ, ਬਿਲਕੁਲ ਵਾਜਬ ਰੇਟ, ਭਾਅ ਪੜਤਾ ਬਿਲਕੁਲ ਜਾਇਜ਼ ਹੁੰਦਾ, ਜਿੱਦਾਂ ਕਿ ਹਰ ਵਾਰ ਆਪਾਂ ਤੁਹਾਨੂੰ ਦਿਖਾਉਣੇ ਆ ਇਸ ਘਰੋਂ ਪਸ਼ੂ। ਅੱਜ ਤਕਰੀਬਨ 5 ਨਗ ਨੇ ਤੇ ਪੰਜੇ ਦੇ ਪੰਜੇ ਪਸ਼ੂ ਸੂਏ ਸਵਾਏ ਆ, ਜਿਨ੍ਹਾਂ ਦੇ ਵਿੱਚੋਂ ਕੁਝ ਝੋਟੀਆਂ ਪਹਿਲੇ ਸੂਵੇ, ਦੂਜੇ ਸੂਵੇ, ਕੋਈ ਤੀਜੇ ਸੂਵੇ, ਇਸੇ ਤਰ੍ਹਾਂ ਬਿਲਕੁਲ ਕੈਟਾਗਰੀ ਜਿਹੜੀ ਅੱਜ ਅਵੇਲੇਬਲ ਹੈਗੀ ਆ, ਠੀਕ ਆ ਜੀ। ਸੋ ਗੱਲਬਾਤ ਆਪਾਂ ਰਾਜਵੀਰ ਦੇ ਨਾਲ ਕਰਨੀ ਹੈ ਦੋਸਤੋ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਦੋਸਤੋ, ਤਾਂ ਜੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ। ਬਾਕੀ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਦੇ ਦਿਆਂਗੇ, ਰੇਟ ਭਾਅ ਪੜਤਾ ਬਿਲਕੁਲ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿਆਂਗੇ। ਅੱਗੋਂ ਕਿਸੇ ਵੀਰ ਨੇ ਪਸ਼ੂ ਖਰੀਦਣਾ, ਆਪਣਾ ਹੱਕ ਸਮਝ ਕੇ 2 ਡੰਗ ਚੋਲੋ, 3 ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਆ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ ਆ, ਠੀਕ ਆ। ਆਜੋ ਲੈਂਦੇ ਆ ਜਾਣਕਾਰੀ। ਸਭ ਤੋਂ ਪਹਿਲਾਂ ਰਾਜਵੀਰ, ਕੀ ਹਾਲ ਨੇ ਵੀਰ?
ਵਧੀਆ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਸਤਿ ਸ੍ਰੀ ਅਕਾਲ ਜੀ। ਹੋਰ ਭਰਾ ਸੋਨੇ ਬਾਈ ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਵੀਰ। ਅੱਛਾ ਰਾਜਵੀਰ, ਪਸ਼ੂ ਅੱਜ ਆਪਣੇ ਕੋਲੋਂ 5 ਆ ਜੀ।
ਹਾਂਜੀ ਸੰਧੂ ਸਾਹਿਬ, ਪੰਜੇ ਸੂਈਆਂ, ਠੀਕ ਹੈ ਜੀ, ਚਾਰ ਪਹਿਲਣਾਂ ਝੋਟੀਆਂ ਜੀ ਤੇ ਇੱਕ ਮੈਂ ਪਰੇ ਆ ਜੀ, ਹੁਣੇ ਸੂਈ 20 ਕੁ ਮਿੰਟ ਹੋਏ ਆ ਨੀਲੀ ਦੀ।
ਹਾਂ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਪਿਛਲੇ ਪੂਰ ਦੇ ਪਸ਼ੂ ਸਾਰੇ ਮੈਨੂੰ ਲੱਗਦਾ ਸੇਲ ਹੋ ਗਏ ਆ।
ਹਾਂਜੀ, ਨਹੀਂ ਉਹ ਇੱਕ ਮੈਂ ਰਹਿ ਗਈ ਸੀ ਜੀ ਨੀਲੀ ਦੀ।
ਆਹ ਨੀਲੀ ਨੀਲੀ ਵਾਲੀ
ਹਾਂਜੀ, ਉਹ ਭੈਣ ਭਰਾਵਾਂ ਦੇ ਫੋਨ ਬੜੇ ਆਏ ਆ, ਪਰ ਆਪਾਂ ਮੈਂ ਅਸਲ 'ਚ ਸੂ ਕੇ,
ਹੈ ਗੱਬਣ ਸੀ ਪਿਛਲੀ ਵੀਡੀਓ 'ਚ, ਹੁਣ ਸੂਪੀ ਆ, ਹੁਣ ਸੂਪੀ ਆ ਦੋਸਤੋ।
ਹਾਂਜੀ, ਗੱਬਣ ਕਰਕੇ ਕੱਚੀ ਸੀ ਮੈਂ, ਬਿਲਕੁਲ ਸੂਪੀ ਹੈ ਜੀ। ਹਾਂਜੀ, ਬਾਕੀ ਹਲੇ।
ਜੇਰ ਪੈਣੀ ਬਾਕੀ ਆ, ਪਿਛਲੀ ਵੀਡੀਓ ਦੇ ਵਿੱਚ ਪਾਈ ਸੀ ਉਹ।
ਹਾਂਜੀ
ਗੱਬਣ ਪਸ਼ੂ ਬਹੁਤੇ ਵੀਰ ਘੱਟ ਖਰੀਦਦੇ ਆ, ਠੀਕ ਆ ਜੀ।
ਹਾਂਜੀ,
ਤੇ ਹੁਣ ਸੂਪੀ ਆ, ਤੁਸੀਂ ਤਸੱਲੀ ਨਾਲ ਜਿਹੜੀ ਆਪਣੀ ਨਰਕ ਪਰਖ ਕਰ ਲਿਓ, ਚੋ ਕੇ ਤਸੱਲੀ ਨਾਲ ਖਰੀਦ ਲਿਓ, ਠੀਕ ਆ।
ਮੈਂ ਨਾ ਸੰਧੂ ਸਾਹਿਬ ਵੀ ਚਵਾ ਬਹੁਤ ਸੋਹਣਾ ਮੈਂ ਉਹਨੂੰ ਲੱਗਾ ਉਹਨੂੰ।
ਠੀਕ ਆ ਜੀ।
ਹਾਂਜੀ, ਆਪਾਂ ਵੀ ਮਤਲਬ ਗਰੰਟੀ ਤੇ ਮੈਂ ਆਈ ਹੋ, ਇਹ ਕਰਕੇ ਆਪਾਂ ਵੀ ਚਾਹੁੰਦੇ ਹਾਂ ਵੀ ਚਲੋ ਸੂਪੇ ਮੈਂ ਫੇਰ ਹੀ ਵੇਚਾਂਗੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ, ਬਿਲਕੁਲ ਬਿਲਕੁਲ ਜੀ, ਹੁਣ ਜਿਹੜਾ ਮਰਜ਼ੀ ਭੈਣ ਭਰਾ ਆਵੇ, ਚੋ ਕੇ ਆਪਣੀ ਤਸੱਲੀ ਕਰੇ।
ਚਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਬਿਲਕੁਲ।
ਹਾਂਜੀ,
ਅੱਛਾ ਰਾਜਵੀਰ, ਅੱਜ ਵੀ ਰੇਟ ਮੈਨੂੰ ਤਾਂ ਪਹਿਲਾਂ ਜਾਇਜ਼ ਹੀ ਹਰ ਵਾਰ ਦੀ ਤਰ੍ਹਾਂ, ਛੋਟੇ ਛੋਟੇ ਰੇਟ ਹੀ ਆ।
ਬਿਲਕੁਲ ਜਾਇਜ਼ ਹੈ ਜੀ ਸੰਧੂ ਸਾਹਿਬ, ਬਿਲਕੁਲ ਬਿਲਕੁਲ। ਇੱਕ ਝੋਟੀ ਆ ਵੱਡੀ ਆ ਆਪਣੇ ਕੋਲ, ਬਾਕੀ ਤਿੰਨ ਝੋਟੀਆਂ ਪਹਿਲਾਂ ਬਹੁਤ ਜ਼ਿਆਦਾ ਨਾਰਮਲ ਕੀਮਤ ਇਹਨਾਂ ਦੇ।
ਹੂੰ ਹੂੰ ਵਾਹ। ਲਓ ਜੀ,
ਇਹ ਤੇ ਮਿੰਟੋਂ ਮਿੰਟੇ ਉਹ ਗੱਲ ਵੀ ਸਾਈ ਪਾਉਣ ਵਾਲੀ ਗੱਲ ਜੇ, ਜਿਹਨੇ ਪਾਤੀ ਉਹਦੀਆਂ ਹੀ ਹੋਣੀਆਂ।
ਪਹਿਲਾਂ ਆਓ ਤੇ ਪਹਿਲਾਂ ਪਾਓ।
ਬਿਲਕੁਲ ਬਿਲਕੁਲ, ਇਹ ਲਾ ਲਓ ਵੀ ਦੀਵਾਲੀ ਆਫਰ ਹੀ ਆਪਾਂ ਲਾ ਦੇਣਾ ਅੱਜ ਇਹਨਾਂ ਝੋਟੀਆਂ ਦਾ ਇਹਨਾਂ ਹਾਂਜੀ,
ਅੱਛਾ ਚਲੋ, ਬਹੁਤ ਵਧੀਆ ਗੱਲ ਆ। ਤੇ ਸ਼ੁਰੂਆਤ ਰਾਜਵੀਰ ਪਹਿਲੇ ਨੰਬਰ ਤੋਂ ਇੱਥੋਂ ਕਰ ਲਈਏ, ਵੱਡੀ ਝੋਟੀ ਤੋਂ।
ਬਿਲਕੁਲ ਬਿਲਕੁਲ ਜੀ।
ਕੀ ਡਿਟੇਲ ਆ ਵੀਰ? ਸੂਆ ਕਿੰਨਵਾਂ ਸੂਈ?
ਇਹ ਸੰਧੂ ਸਾਹਿਬ ਝੋਟੀ ਨੂੰ ਅੱਜ ਤੀਜਾ ਦਿਨ ਸੂਈ ਨੂੰ ਜੇ।
ਤੀਜਾ ਦਿਨ।
ਹਾਂਜੀ, ਮਗਰ ਇਹਦੇ ਕਟਾ ਜੇ ਤੇ ਮੂੰਹ ਮੇਰੇ ਖਿਆਲ ਨਾਲ ਇਹ
ਲਓ ਜੀ,
ਚੌਕ ਦੇ ਲਈ ਚੁੱਕਣ ਲੱਗੀ ਆ, ਦੋਂਦੀਆਂ ਜੀ ਆਉਂਦੀ, ਉਸ ਤਰ੍ਹਾਂ ਕੋਈ ਵੀਰ ਚੌਗੀ ਮੰਨਦੇ।
ਚੌਕ ਦੋਂਦੀਆਂ ਜੀ ਆਉਂਦੀ ਚੌਕ, ਕੋਈ ਚੌਗੀ ਮੰਨ ਸਕਦਾ, ਦੋਂਦੀ ਮੰਨ ਸਕਦਾ।
ਚੌਕ ਦੇ ਜੇ ਮਤਲਬ ਕਿ ਚੱਕੇ ਆ, ਬਰਾਬਰ ਨਹੀਂ ਕੀਤੇ ਜੇ, ਠੀਕ ਆ।
ਨਾ ਜੀ ਨਾ ਜੀ, ਹਾਂਜੀ ਬਿਲਕੁਲ, ਕੋਈ ਚੌਗੀ ਮੰਨ ਸਕਦਾ ਉਦਾਂ, ਪਰ ਵੈਸੇ ਚੌਕ ਦੇ ਦੰਦ ਹਲੇ ਚੁੱਕਣ ਦੇ ਹੀ ਨਾ।
ਦੋਂਦੀ ਝੋਟੀ ਮੰਨ ਕੇ ਹਨਾ,
ਹਾਂਜੀ
ਬਿਲਕੁਲ। ਚੌਕ ਦੇ ਦੰਦ ਜਿਹੜੇ ਦੋਸਤੋ ਬਿਲਕੁਲ ਹਜੇ ਬਰਾਬਰ ਨਹੀਂ ਕੀਤੇ ਹੈਗੇ, ਚੱਕੇ ਆ, ਠੀਕ ਆ।
ਹਾਂਜੀ
ਤੇ ਤੀਜੇ ਦਿਨ ਦੇ ਵਿੱਚ ਆ ਮਗਰ ਕੱਟਾ ਮੇਲ ਕਾਫ ਆ।
ਹਾਂਜੀ, ਬੋਲੇ ਸੰਧੂ ਸਾਹਿਬ ਵੀ ਲਾ ਲਓ ਵੀ 8 9, ਮਤਲਬ 9 ਲੀਟਰ ਦੇ ਲਗਭਗ ਹੋਊਗਾ।
ਤੇ ਬੌਲੇ ਤੇ ਕਿੰਨੇ ਕਿਤੇ ਚੱਲਣ ਡਈ ਹੁਣ? 9 ਲੀਟਰ।
ਝੋਟੀ ਦੁੱਧ 13 14 13 14 ਕਿਲੋ ਕਰ ਸਕਦੀ ਸੰਧੂ ਸਾਹਿਬ, ਜਿੱਡਾ ਕੱਦ ਆ।
ਚਵਾਪ ਸਮਾਦ ਦੀ ਕਿੱਦਾਂ ਜੀ ਆਪਸੀ?
ਮੈਂ ਨਾ ਓਕੇ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਇਹਦੇ।
ਬਰਾਬਰ ਥਣ ਅਗਲੇ ਅਗਲੇ ਪਿਛਲੇ ਨਾਲ।
ਹਾਂਜੀ, ਬਰਾਬਰ ਹੈ ਬਿਲਕੁਲ, ਮਾੜਾ ਜਿਹਾ ਨਾ ਭਾਲਿਆ ਹਲੇ ਝੋਟੀ ਨੂੰ।
ਅੱਛਾ ਜੀ।
ਹਾਂਜੀ, ਬਾਕੀ ਕੋਈ ਚੱਕਰ ਨਹੀਂ ਐ, ਓਕੇ ਯਾਰ ਬੋਲ।
ਆ ਥੋੜਾ ਥਣ ਜਿਹਾ ਸਾਈਜ਼ ਹੋ ਜਮਾ ਇੱਕ ਪਾਸੇ ਭਾਲ ਜੀ।
ਹਾਂਜੀ ਹਾਂਜੀ, ਉਹ ਨਾ ਮਾੜਾ ਜਿਹਾ ਭਾਲਿਆ
ਅੱਛਾ ਜੀ। ਲਓ ਜੀ,
ਉਹ ਜਣੀ ਸਾਈਡ ਸੰਧੂ ਸਾਹਿਬ, ਤੁਹਾਨੂੰ ਪਤਾ ਇੱਕ ਦੋ ਦਿਨਾਂ ਤੱਕ, ਮਤਲਬ ਇੱਕ ਅੱਧੇ ਦਿਨ ਚ।
ਲਿਆਓ ਜੀ ਖੋਲ ਕੇ ਸੋਨੇ ਭਾ ਦਿਖਾ ਦਈਏ।
ਹਾਂਜੀ ਹਾਂਜੀ,
ਪਹਿਲਾ ਸੂਆ ਦੋਸਤੋ ਇਹ ਝੋਟੀ ਸੂਈ ਆ। ਹਾਈਟ ਤਕਰੀਬਨ ਤੁਸੀਂ ਹੋਰ ਵੀ ਝੋਟੀਆਂ ਦੇਖਣੀਆਂ ਨੇ, ਉਹ ਮੀਡੀਅਮ ਹਾਈਟ ਦੇ ਵਿੱਚ ਆ, ਇਹ ਫੁੱਲ ਵੱਡੀ ਹਾਈਟ ਦੀ ਆ, ਠੀਕ ਆ।
ਮੈਂ ਨਾ ਸੰਧੂ ਸਾਹਿਬ ਮੇਰੀ 6 ਫੁੱਟ ਹਾਈਟ, ਜਿਹੜੇ ਤੁਸੀਂ ਆਪ ਗਾੜੀ ਸਾਹਿਬ ਲਾ ਲਓ ਵੀ।
ਆਹ ਲਓ ਜੀ, ਫੁੱਲ ਵੱਡੇ ਹਾਈਟ ਕੱਦ ਦੀ ਇਹ ਝੋਟੀ ਆ, ਠੀਕ ਆ ਜੀ।
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ,
ਸ਼ਕੀਨੀ ਵੇਖੋ, ਬਿਲਕੁਲ ਛੋਟਾ ਜਿਹਾ ਸਿੰਗ।
ਪੂਰੀ ਵੱਡੀ ਕੱਟੀ ਪਲੀ ਪਲੋਸੀ।
ਆਹ ਦੇਖੋ ਜੀ, ਠੀਕ ਆ। ਸੋ ਲੇਵੇ ਹਵਾਨੇ ਦੀ ਕੁਆਲਿਟੀ ਕਾਫੀ ਸੋਹਣੀ ਆ ਦੋਸਤੋ। ਇੱਕ ਕਾਬਲੇ ਤਾਰੀਫ ਆ ਜਿਹੜੀ ਵੱਡੇ ਕੱਦ ਕਾਠ ਦੀ ਆ, ਵੀ ਹਾਈਟ ਫੁੱਲ ਬੜਾ ਫੁੱਲ ਬਾਡੀ ਹਾਈਟ ਆ, ਚੌੜੇ ਪਿੱਠ ਪੁੜੇ ਦੀ, ਰਾਜੀ ਫੁੱਲ ਵਜਨ ਲੋਡ ਵਾਲੀ, ਬਿਲਕੁਲ ਛੋਟਾ ਜਿਹਾ ਸਿੰਗ ਝੋਟੀ ਦਾ, ਠੀਕ ਆ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਬਿਲਕੁਲ ਬਿਲਕੁਲ। ਮੈਂ ਨਾ ਵੀ ਬਿਲਕੁਲ ਬਿਲਕੁਲ ਸੰਧੂ ਸਾਹਿਬ, ਹਾਲੇ ਦੁੱਧ ਤੇ ਝੋਟੀ ਨੇ ਹੁਣ ਸਾਫ਼ ਹੋ ਗਏ ਐਨ, ਜੋ ਦੁੱਧ ਤੇ ਆਈ ਨਾ ਝੋਟੀ 4-5 ਦਿਨਾਂ ਤੱਕ, ਮਤਲਬ 10-12 ਦਿਨ ਤੁਹਾਨੂੰ ਪਤਾ ਨਾਰਮਲ ਪਹਿਲਾਂ ਪਸ਼ੂ 15 ਦਿਨ ਵੀ ਲੈ ਜਾਂਦਾ, ਤੇ ਦੁੱਧ 13 14 13 14 ਕਿਲੋ ਕਰ ਜੂਗੀ ਝੋਟੀ, ਜਿੱਡੇ ਹਾਈਟ ਹੈ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂ
ਮਤਲਬ ਜੇ ਏਡੀ ਕੱਟੀ ਨੇ ਦੁੱਧ ਨਾ ਦਿੱਤਾ ਤੇ ਸੰਧੂ ਸਾਹਿਬ ਫਿਰ ਕਿੰਨੇ ਦੇਣਾ ਵਜੂਦ ਕਿੱਡਾ।
ਸਹੀ ਹੈ ਬਿਲਕੁਲ ਤੇ
ਬਾਕੀ ਆਪੋ ਆਪਣੀ ਸਮਝ ਆ ਜੇ ਕਿ ਭੈਣ ਭਰਾ ਨੇ ਮਤਲਬ ਆਪਣਾ ਤਜਰਬਾ ਉਹਨਾਂ ਲਾਉਣਾ ਜਿੰਨਾ ਪੈਸੇ ਲਾਉਣੇ ਆ।
ਬਿਲਕੁਲ ਜੀ। ਸੋ ਮਗਰ ਕੱਟਾ ਮੇਲ ਕਾਫ, ਠੀਕ ਹੈ ਜੀ।
ਹਾਂਜੀ
ਤੇ ਥਣ ਭਾਂਡੇ ਦੀ ਚੰਗੀ ਆ। ਤੇ ਮੁੱਲ ਰਾਜਵੀਰ ਕਿੰਨਾ ਕਰਦੇ ਦਾ?
ਹਾਂਜੀ, ਮੁੱਲ ਸੰਧੂ ਸਾਹਿਬ ਲੋਕਾਂ ਮਤਲਬ ਚਲੋ ਆਪਾਂ ਕਿਸੇ ਦਾ ਕੀ ਕਹਿਣਾ ਵਾ, ਕੋਈ ਡੇਢ ਮੰਗੇ, ਕੋਈ ਜੋ ਮਰਜ਼ੀ ਮੰਗੇ, ਨਾ ਡੇਢ ਨਾ ਸਵਾ ਨਾ ਲੱਖ,
ਹਾਂ,
95,000 ਦੀ ਕੱਟੀ ਦੇ ਦਿਆਂਗੇ, ਛੋੜ ਛੱਪਾ ਕਰ ਦਿਆਂਗੇ, 93 ਦੀ ਦੇ ਦਿਆਂਗੇ ਸੰਧੂ ਸਾਹਿਬ ਜਾਓ।
93,000 ਦੀ।
ਹਾਂਜੀ
90 ਦੀ ਦੇ ਦਾਂਗੇ ਸੰਧੂ ਸਾਹਿਬ।
ਲਓ ਜੀ 90 ਦੀ, ਠੀਕ ਆ।
ਹਾਂ,
95 ਡਿਮਾਂਡ ਕਰਾ ਲਓ ਜਿੰਨੀ ਮਰਜ਼ੀ ਦੋਸਤੋ,
ਬਸ ਬਸ
ਬਿਲਕੁਲ ਬਿਲਕੁਲ।
90,000 ਦੀ ਲੈ ਦੇ ਆ, ਠੀਕ ਆ।
90 ਦੀ ਹਾਂ ਨਾ ਹੋਊਗੀ ਇਹਦੀ।
ਦੀਵਾਲੀ ਤੇ ਇਹੋ ਜਿਹੀਆਂ ਕੱਟੀਆਂ ਸੰਧੂ ਸਾਹਿਬ ਆਪਣੇ ਸਾਰੇ ਵੀਰ ਭੈਣ ਭਰਾ ਨੂੰ ਪਤਾ ਹੀ ਆ ਵੀ ਇਹਨਾਂ ਕੱਟੀਆਂ ਦਾ 2-2 2.5-2.5 ਲੋਕੀ ਮੰਗਦੇ ਆ।
ਹਾਂ ਠੀਕ ਆ ਬਿਲਕੁਲ ਜੀ।
ਚਲੋ ਮੰਗਣ ਵਾਲੇ ਦੀ ਵੇਖੋ ਆਪਾਂ ਇਹ ਨਹੀਂ ਕਹਿੰਦੇ ਮੰਗ, ਬਿਲਕੁਲ ਬਿਲਕੁਲ ਬਿਲਕੁਲ, ਆਪੋ ਆਪਣੀ ਸਮਝ ਆ।
ਹਾਈਟ ਕੱਦ ਚਲੋ ਡਿਮਾਂਡ ਕਰਨੀ ਹਰ ਇੱਕ ਦਾ ਚਲੋ ਹੱਕ ਬਣਦਾ। ਹਾਂ ਬਿਲਕੁਲ ਜੀ,
ਬਾਕੀ ਆਪਾਂ ਸੰਧੂ ਸਾਹਿਬ ਮਤਲਬ ਭੈਣ ਭਰਾਵਾਂ ਦੇ ਬਹੁਤ ਫੋਨ ਆਏ ਆ, ਤੁਹਾਨੂੰ ਪਤਾ ਵੀ ਤੁਸੀਂ ਵੀ 2 ਦਿਨ ਬਿਜੀ ਰਹੇ ਤੇ 2 ਦਿਨ ਅਸੀਂ ਵੀ ਝੋਨਾ ਝਾਨਾ ਸਾਂਭਣਾ ਆਪਣਾ, ਉਧਰ ਬਿਜੀ ਰਹੇ, ਤੇ ਇਹ ਕਰਕੇ ਚਲੋ ਭੈਣ ਭਰਾਵਾਂ ਤੋਂ ਮਾਫੀ ਵੀ ਚਾਹੁੰਦੇ ਆ ਵੀ ਕਿਸੇ ਦਾ ਫੋਨ ਵੀ ਨਹੀਂ ਚੁੱਕੇ ਗਏ ਕਈਆਂ ਦੇ।
ਹਾਂਜੀ ਬਿਲਕੁਲ। ਹਾਂ ਹੂੰ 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 ਕੋਈ ਗੱਲ ਨਹੀਂ,
ਹਾਂਜੀ, ਤੇ ਉਦਾਂ ਮਾਲ ਇੱਕ ਮਤਲਬ ਤੁਸੀਂ ਨਹੀਂ ਆਏ, 4-5 ਮਹੀਆਂ ਉਦਾਂ ਵੀ ਆਪਣੇ ਬੰਦੇ ਕਪੂਰਥਲੇ ਆਏ, 2 ਮਹੀਆਂ ਉਹ ਲੈ ਗਏ ਵੀ ਇਸ ਹੁਣ ਤੁਰਿਆ ਹੀ ਜਾਂਦਾ।
ਸਹੀ ਹੈ ਸਹੀ ਹੈ।
ਹਾਂਜੀ ਹਾਂਜੀ,
ਲਓ ਜੀ 90,000 ਦੀ ਹੋ ਜਾਊਗੀ। ਪਹਿਲੇ ਨੰਬਰ ਤੇ ਝੋਟੀ ਆ, ਫੁੱਲ ਵੱਡੀ ਹਾਈਟ ਆ, ਕੋਈ ਛੋਟੀ ਹਾਈਟ ਨਹੀਂ ਦੋਸਤੋ, ਵੱਡੀ ਹਾਈਟ ਮੰਨ ਕੇ ਸੌਦਾ ਕਰਿਓ, ਠੀਕ ਆ।
ਇਹ ਹਾਂਜੀ,
ਇੱਕ ਦੂਜੇ ਨੰਬਰ ਤੇ ਆ ਗਈ ਆਪਣੇ ਕੋਲ।
ਇਹ ਮੀਣੀ ਦੋਵੇਂ ਸਿੰਗ ਸੰਧੂ ਸਾਹਿਬ ਹਿਲਦੇ ਜੇ, ਦੋਵੇਂ ਸਿੰਗ ਹਿਲਦੇ ਜੇ।
ਲਓ ਜੀ, ਲਓ ਜੀ, ਹਿੱਲਦੇ ਸਿੰਘ, ਸਿੰਘ ਹਿੱਲਦੇ ਆ, ਸਿੰਘ ਹਿੱਲਦੇ ਆ, ਮੀਣੀ ਆ।
ਹਾਂਜੀ ਹਾਂਜੀ, ਦੋਵੇਂ ਸਿੰਗ ਹਿਲਦੇ ਜੇ।
ਤੇ ਇਹ ਸੂਆ ਕਿੰਨਵਾਂ ਸੂਈ?
ਇਹ ਪਹਿਲਾ ਹੈ ਸੰਧੂ ਸਾਹਿਬ ਇਹ ਵੀ।
ਇਹ ਵੀ ਪਹਿਲਣੀ ਆ।
ਹਾਂਜੀ ਦੇਖੋ, ਹਾਂਜੀ, ਤੇ ਸੰਧੂ ਸਾਹਿਬ ਦੁੱਧ ਇਹਦੇ ਕੋਲ ਵੀ 8 ਕਿਲੋ ਪੱਕਾ ਵਾ, ਹੋਊਗਾ 9 ਪਰ 8 ਕਿਲੋ ਪੱਕਾ।
ਲਓ ਜੀ, ਠੀਕ ਆ ਜੀ, ਆਹ ਵੇਖੋ। ਹਾਂ ਹੂੰ ਹੂੰ
ਦੁੱਧ ਸੰਧੂ ਸਾਹਿਬ ਤਾਂ ਅੱਗੇ ਵੀ ਆਪਾਂ ਮਾਲ ਵੇਚੀਦਾ ਵਾ, ਠੀਕ ਹੈ ਜੀ।
ਬਿਲਕੁਲ
ਅਗਲੇ ਲੀਟਰ ਮਾਰ ਕੇ ਸੰਧੂ ਸਾਹਿਬ ਲੈਂਦੇ ਆ, ਤੇ ਜੇ ਆਪਾਂ ਮੰਨ ਲਓ 12 ਦਾ ਦੀ ਨਿਕਲੇ 8, ਫਿਰ ਉਹ ਗੱਲ ਜੀ ਨਹੀਂ ਬਣਦੀ।
ਬਿਲਕੁਲ ਜੀ, ਚਵਾਉਣਾ ਵੀ ਪੈਂਦਾ ਵੀਰ।
ਹਾਂਜੀ, ਬਿਲਕੁਲ ਚੋਣਾ ਪੈਂਦਾ ਸੰਧੂ ਸਾਹਿਬ, ਚੋਣਾ ਪੈਂਦਾ ਵਾ।
ਤੇ ਹਾਂ, ਇਹ ਹੁਣ ਪਹਿਲਾ ਸੂਆ, ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਸੰਧੂ ਸਾਹਿਬ ਆਹ ਬੱਚਾ ਜੇ, ਕੋਈ 12 ਦਾ ਮੰਨ ਲੇ, ਕੋਈ 15 ਦਾ ਮੰਨ ਲੇ, ਇਹ ਆਪੋ ਆਪਣੀ ਸਮਝ ਆ।
ਹਾਂਜੀ, ਆ ਲਓ ਜੀ, ਮਗਰ ਕੱਟੀ ਕੱਟਾ
ਹਾਂਜੀ, ਆ ਜੇ ਬੱਚਾ ਕਟਾ ਜੇ।
ਮੇਲ ਆ ਜੀ, ਠੀਕ ਆ।
ਹਾਂਜੀ
ਮਗਰ ਕੱਟਾ ਦੋਸਤੋ, 12 13 ਦਿਨਾਂ, ਕੋਈ 10 ਤੋਂ 15 ਦਿਨਾਂ ਦੇ ਵਿਚਕਾਰ ਮੰਨ ਲਏ ਸੂਆ, ਠੀਕ ਆ।
ਹਾਂਜੀ, ਹਾਂ
ਤੇ ਸਿੰਗ ਹਿੱਲਦੇ ਆ ਦੋਵੇਂ ਬਿਲਕੁਲ ਕਲਿੱਪ ਵਾਂਗੂ ਜਿਹੜੇ ਦੋਸਤੋ ਸਿੰਗ ਆ, ਮੀਣੀ ਆ, ਠੀਕ ਆ।
ਬਿਲਕੁਲ ਬਿਲਕੁਲ, ਪਤਾ ਬਹੁਤ ਚੰਗੀ ਹੈ ਸੰਧੂ ਸਾਹਿਬ। ਮਤਲਬ ਇਹ ਤੇ ਕਿ ਆਪਣੇ ਭੈਣ ਭਰਾ ਨੇ ਜਿੰਨੇ ਸ਼ੌਂਕ ਸ਼ੌਂਕ ਪੂਰਾ ਕਰਨਾ ਨਾ, ਵੀ ਪੈਸੇ ਵੀ ਘੱਟ ਲਾਉਣੇ ਆ ਤੇ ਰੱਖਣੀ ਵੀ ਮੀਣੀ ਆ, ਉਹਦੇ ਵਾਸਤੇ ਬਹੁਤ ਜ਼ਿਆਦਾ ਚੰਗੀ ਜੇ ਸੰਧੂ ਸਾਹਿਬ।
ਤੇ ਪਹਿਲਾ ਸੂਆ ਸੂਈ ਆ, ਹਾਈਟ ਆ ਦਰਮਿਆਨੀ ਆ, ਮੀਡੀਅਮ ਜੀ ਹਾਈਟ ਆ। ਆ ਬਸ ਬਸ। ਤੇ ਚਵਾ ਪਸਮਾ ਦੀ ਕਿੱਦਾਂ?
ਮੈਂ ਨਾ ਵੀ ਓਕੇ, ਇਧਰ ਲਓ
ਓਕੇ ਹੋ ਗਈ
ਸੋ ਸਿੰਗ ਹਿੱਲਦੇ ਦੋਸਤੋ, ਮੀਨੀ ਝੋਟੀ ਆ, ਪਹਿਲਣ ਵੀਰਾਂ ਦਾ ਪਹਿਲਾ ਸੂਆ ਸੂਈ ਆ, ਠੀਕ ਆ।
ਐਨ।
ਤੇ ਸੂਈ ਨੂੰ 10 ਤੋਂ 15 ਦਿਨਾਂ ਦੇ ਵਿਚਕਾਰ ਤੁਸੀਂ 12 13 12 13 ਦਿਨ ਵੀ ਮੰਨ ਸਕਦੇ ਜੇ। 8 9 8 9 ਦੁੱਧ ਜਿਹੜਾ ਹੁਣ ਇਹਦੇ ਥੱਲੇ ਹਾਜ਼ਰ ਆ, ਠੀਕ ਆ। ਆਹ ਦੇਖੋ ਜੀ, ਆਹ ਦੇਖੋ ਜੀ, ਬਾਕੀ ਹਵਾਨਾ ਥਣ ਸਾਰੇ ਵਧੀਆ, ਠੀਕ ਆ।
ਹਾਂਜੀ,
ਤੇ ਇੱਕ ਪਾਸੇ ਥੋੜੀ ਜਿਹੀ ਫਰਕ ਹੈਗੀ ਹੈ ਬਾਈ ਬੂਈ ਦਾ ਲੱਗਦਾ, ਸਾਈਡ ਜੀ ਮਾੜੀ ਜਿਹੀ ਹੈਗੀ ਦਰਮਿਆਨੀ ਚੱਕਦੀ ਆ।
ਮਾੜਾ ਜਿਹਾ ਸੰਧੂ ਸਾਹਿਬ। ਹਾਂਜੀ, ਬਿਲਕੁਲ ਬਿਲਕੁਲ, ਦਰਮਿਆਨੀ ਜੀ, ਬਿਲਕੁਲ ਦਰਮਿਆਨੀ, ਪਰ ਥਣ ਥੁਣ ਬਰਾਬਰ ਆ।
ਹਾਂ ਹਾਂ, ਠੀਕ ਆ ਜੀ।
ਹਾਂਜੀ, ਮੈਂ ਨਾ ਧਾਰਾਂ ਦਾ ਬਿਲਕੁਲ ਸੰਧੂ ਸਾਹਿਬ ਫਰਕ ਹੀ ਨਹੀਂ ਹੈਗਾ।
ਕੋਈ ਚਵਾ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਧਾਰਾਂ ਧੂਰਾਂ ਦਾ। ਲਓ ਜੀ,
ਹਾਂਜੀ, ਫਰਕ ਹੋਊਗਾ ਤੇ ਪਹਿਲਾਂ ਦੱਸ ਦਾਂਗੇ।
ਸਹੀ ਆ ਜੀ।
ਹਾਂਜੀ
ਬਾਕੀ ਥਣ ਵੀ ਪੂਰਾ ਨੋਕ ਵਾਲਾ ਦੋਸਤੋ, ਲੰਬਾਈ ਦੇ ਵਿੱਚ ਲੰਬਾ ਥਣ ਆ, ਨੋਕ ਵਾਲਾ ਥਣ ਆ, ਠੀਕ ਆ।
ਹਾਂਜੀ,
ਤੇ ਝੋਟੀ ਚੰਗੀ ਆ, ਰੇਟ ਪੜਤਾ ਬੜਾ ਜਾਇਜ਼ ਹੋਊਗਾ, ਉਹ ਆਪਾਂ ਪੁੱਛ ਲੈਂਦੇ ਆ।
ਬਿਲਕੁਲ ਬਿਲਕੁਲ।
ਰਾਜਵੀਰ, ਕਿੰਨਾ ਇਹਦਾ ਮੁੱਲ ਆ?
ਚੱਲਦੇ ਸੰਧੂ ਸਾਹਿਬ 60 ਤੇ 3000 ਮਾਨ ਚਾਨ 57 ਦੀ ਦੇ ਦਿਆਂਗੇ।
57 ਦੀ ਹੋਰ ਆਉਂਦੀ ਥੱਲੇ ਫਿਰ ਯਾਰ।
ਹਾਂਜੀ,
55,000 ਦੀ ਦੇ ਦਾਂਗੇ ਸੰਧੂ ਸਾਹਿਬ।
ਜਾਓ ਸੰਧੂ ਸਾਹਿਬ।
ਲਓ 55 ਦੇ ਵੀਰਾਂ ਦਾ ਦੇ ਦਿਆਂਗੇ, ਠੀਕ ਆ। ਝੋਟੀ ਦੋਸਤੋ ਪਹਿਲਣ ਸੂਈ ਆ, ਠੀਕ ਆ।
ਹੁਣ ਸੰਧੂ ਸਾਹਿਬ ਤੁਸੀਂ ਆਪ ਸਿਆਣੇ ਜੇ, ਮੀਣੀ ਵੀ ਆ, ਠੀਕ ਆ, ਤੇ ਦੁੱਧ ਵੀ ਆ, ਸਾਰਾ ਕੁਝ ਹੀ ਆ।
ਬਿਲਕੁਲ ਜੀ, ਹਾਈਟ ਮੀਡੀਅਮ ਆ, ਦਰਮਿਆਨੀ ਹਾਈਟ ਮੰਨ ਕੇ ਸੌਦਾ ਕਰਿਓ, ਠੀਕ ਆ।
ਆਪਣਾ ਮਾਲ ਸੰਧੂ ਸਾਹਿਬ ਇਸ ਹਿਸਾਬ ਦਾ ਵਾ ਵੀ ਜਿਹੜਾ ਵੀਰ ਮੇਰਾ 2-2 3-3 ਮਹੀਨੇ ਚੋ ਕੇ ਵੀ ਗਾਂ ਫਰਵਰੀ ਮਾਰਚ ਚ ਫੇਰ ਇੰਨੇ ਰੁਪਈਆਂ ਦੀ ਗਈਆਂ।
ਬਿਲਕੁਲ ਭਰਾ, ਬਿਲਕੁਲ। ਅੱਛਾ ਰਾਜਵੀਰ, ਅਗਲੇ ਨੰਬਰ ਤੇ ਆਪਣੇ ਕੋਲ ਕਿਹੜੀ ਮੈਂ ਆ?
ਇਹ ਵੀ ਪਹਿਲਣ ਕੱਟੀ ਜੇ ਸੰਧੂ ਸਾਹਿਬ।
ਅਗਲੀ ਪਹਿਲਣ ਹੈ।
ਹਾਂਜੀ, ਦੁੱਧ ਇਹਦੇ ਥੱਲੇ ਵੀ 9 ਕਿਲੋ ਹੋਊਗਾ, ਪਰ 8 ਕਿਲੋ ਪੱਕਾ ਜੇ।
ਲਿਆਓ ਜੀ,
ਇਹਦੇ ਮਗਰ ਮੇਰੇ ਹਿਸਾਬ ਨਾਲ ਕੱਟੀ ਕੱਟੀ ਹੈ ਨਾ, ਕੱਟੀ ਜਿਹਦੇ ਮਗਰ।
ਲਓ ਜੀ, ਮਗਰ ਕੱਟੀ ਏ,
ਸੂਆ ਇਹਦਾ ਕੋਈ 10 ਦਾ ਲਾ ਲੇ, 12 ਦਾ ਲਾ ਲੇ, 15 ਲਾ ਲੇ, ਉਹ ਆਪੋ ਆਪਣੀ ਸਮਝਦੇ ਸੰਧੂ ਸਾਹਿਬ।
10 ਤੋਂ 12 ਦਿਨਾਂ ਦਾ ਆਈਡੀਆ, ਮਗਰ ਕੱਟੀ ਆ।
ਬਿਲਕੁਲ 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 ਬਿਲਕੁਲ।
ਇਹ ਵੀ ਪਹਿਲਣ ਝੋਟੀ ਆ, ਤੀਜਾ ਨੰਬਰ ਇਹ ਪਹਿਲਣ ਝੋਟੀ ਇਹ ਵੀ ਸੂਈ ਆ, 12 13 ਦਿਨਾਂ ਦੀ ਕੋਈ ਵੀਰ ਮੰਨ ਲੇ, ਠੀਕ ਆ ਜੀ।
ਹਾਂਜੀ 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 ਹਾਂਜੀ।
ਤੇ ਫੇਸ ਕੁਆਲਿਟੀ ਤੁਹਾਨੂੰ ਵਿਖਾ ਦਿੰਦੇ ਆ। ਦੁੱਧ ਹੁਣ ਕਿੰਨੇ ਤੇ ਚੱਲਣ ਡਈ ਆ?
ਸੰਧੂ ਸਾਹਿਬ 9 ਕਿਲੋ, ਪਰ 8 ਕਿਲੋ ਦੀ ਆਵਾਜ਼ ਪੱਕੀ ਜੇ।
8 ਕਿਲੋ ਪੱਕਾ ਦਾ ਬਾਲਟੀ 'ਚ ਪੈਂਦਾ।
ਹਾਂਜੀ ਹਾਂਜੀ, ਹਾਲ ਹਾਂ।
ਲਿਓ ਜੀ, ਠੀਕ ਆ। 8ੋਂ ਬਾਹਰ ਵੀ ਦੋਸਤੋ ਹੋਊਗਾ, ਪਰ 8 ਕਿਲੋ ਮੰਨ ਕੇ ਕੋਈ ਸੌਦਾ ਕਰ ਸਕਦਾ। ਅੱਜ 12ਵੇਂ 13ਵੇਂ ਦਿਨ ਦੇ ਵਿੱਚ ਸੂਈ ਨੂੰ ਟਾਈਮ ਹੋ ਗਿਆ, ਠੀਕ ਆ।
ਹਾਂਜੀ,
ਆਹ ਦੇਖੋ,
ਹਾਂ
ਲਓ ਜੀ।
ਹਾਂਜੀ
ਅੱਛਾ ਰਾਜਵੀਰ, ਇਹਦਾ ਕਿੰਨਾ ਮੁੱਲ
ਸੰਧੂ ਸਾਹਿਬ ਮੁੱਲ 62,000, 60 ਦੀ ਦੇ ਦਿਆਂਗੇ।
ਆ? 60 ਦੀ।
ਹਾਂਜੀ ਹਾਂ
ਅੱਛਾ ਜੀ,
ਹੋਰ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ,
ਹੋਰ ਕਰ ਦਾਂਗਾ,
ਸੋਨੇ ਪਾ ਕਿੰਨਾ ਹੋਰ?
2000 ਛੱਡ ਦਾਂਗੇ।
60 ਚੋਂ।
ਹਾਂਜੀ
ਠੀਕ ਹੈ ਜੀ,
ਜਾਂ 58 ਦੀ ਸੰਧੂ ਸਾਹਿਬ ਦੇ ਦਿਆਂਗੇ।
58,000 ਦੀ।
ਆ
ਲਓ ਜੀ, 58,000 ਦੀ ਹੋ ਜੂਗੀ ਇਹ, ਠੀਕ ਹੈ ਜੀ, ਲੈਣ ਦੇਣ।
ਹਾਂਜੀ ਬਿਲਕੁਲ।
ਸੋ ਬਾਕੀ ਆਪਦੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ, ਚੁਬਾਈ ਕਰ ਲਿਓ, ਠੀਕ ਆ।
ਹਾਂਜੀ
9 ਕਿਲੋ ਦੁੱਧ, 8 ਕਿਲੋ ਵੀ ਵੀਰ ਮੰਨ ਕੇ ਸੌਦਾ ਕਰ ਲਿਓ। ਮਗਰ ਕੱਟੀ ਆ, ਠੀਕ ਆ, ਪਹਿਲਣ ਝੋਟੀ ਇਹ ਵੀ ਸੂਈ ਆ।
ਹਾਂਜੀ ਹਾਂਜੀ ਹਾਂਜੀ।
ਤੀਜਾ ਨੰਬਰ ਸੀਗਾ, ਠੀਕ ਆ। ਚੌਥੇ ਨੰਬਰ ਤੇ ਇੱਕ ਜਿਹੜੀ ਅਗਲੀ ਤੁਹਾਨੂੰ ਆਪਾਂ ਦਿਖਾਉਣੀ ਆ, ਇਹ ਵੀ ਪਹਿਲਣ ਹੀ ਹੈ।
ਇਹ ਵੀ ਪਹਿਲੇ ਸੂਏ ਸੰਧੂ ਸਾਹਿਬ ਸੂਈ ਦੇ, ਇਹਦੇ ਬਿਲਕੁਲ ਬਿਲਕੁਲ ਇਹ ਵੀ ਕੋਈ 14-15 ਦਿਨ ਦਾ ਸੂਆ ਹੋਊਗਾ, ਪਰ ਹੋਊਗਾ 12-13 ਦਿਨ ਦਾ, 14-15 ਦਾ ਕੋਈ ਲਾ ਲੇ।
ਹਾਂ,
ਇਹਦੇ ਮਾਰੂ ਕੱਟੀ ਜੀ, ਦੁੱਧ ਇਹਦੇ ਕੋਲ ਵੀ 9 ਕਿਲੋ ਕੱਟੀ ਤੂੰ, 8 ਦੀ ਗਾਰੰਟੀ ਪੱਕੀ, ਜਿਹਨੇ ਆਨਲਾਈਨ ਮੰਗਾਉਣੀ ਆ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਇਹ ਕਈ ਵਾਰ ਰਾਜਵੀਰ ਥੋੜਾ ਜਿਹਾ ਪਸ਼ੂ ਪੁੱਜ ਕੇ ਬਣਿਆ ਜਾਂ ਸੁੰਦਾ ਪੱਕ ਕੇ, ਉਹ
ਸੰਧੂ ਸਾਹਿਬ ਕੋਈ ਵੇਲੇ ਮੰਨ ਲਓ ਕਈ ਹੁਣ ਘਰਾਂ ਦੇ ਸਾਹਮਣੇ ਵੇਖਦੇ ਹੀ ਨਹੀਂ ਆ, ਨਾਰਮਲ ਸਾਂਭ ਸੰਭਾਲ ਤੇ ਤੁਹਾਨੂੰ ਪਤਾ
ਨਾਰਮਲ ਸਾਂਭ ਸੰਭਾਲ ਹੁੰਦੀ ਕਈ ਵਾਰ। ਕਈਆਂ 2, 2.5, 3 ਸਾਲਾਂ ਦਾ ਪਸ਼ੂ ਸੂ ਪੈਣਾ, ਕਿੱਥੇ 3-4 ਸਾਲਾਂ ਦਾ ਪਸ਼ੂ ਸੂ ਪੈਣਾ।
ਕਈਆਂ ਦਾ ਸੰਧੂ ਸਾਹਿਬ ਹੁਣ ਪਿਛਲੀ ਵਾਰੀ ਝੋਟੀ ਆਪਾਂ ਛਿੱਗੀ ਮਤਲਬ ਜਵਾਨ ਹੀ ਵੇਚੀ ਆ, ਪਹਿਲਣ ਹੀ ਕੱਟੀ, ਤੇ ਕਿਸੇ ਨੇ ਆਪਾਂ ਤੇ ਪਹਿਲਣ ਕਰਕੇ ਲਈ ਤੇ ਪਹਿਲਣ ਹੀ ਕਹਿਣਾ ਵਾ।
ਹਾਂ ਬਿਲਕੁਲ ਜੀ, ਸਹੀ ਹੈ।
ਹਾਂਜੀ
ਅੱਛਾ ਰਾਜਵੀਰ, ਕਿੰਨੇ ਕੁ ਦਿਨ ਹੋ ਗਏ ਇਹਨੂੰ ਸੂਈ ਨੂੰ? ਚੌਥੇ ਨੰਬਰ ਤੇ ਆ ਝੋਟੀ ਨੂੰ ਕਿੰਨੇ ਕੁ?
ਆਹ ਜੇ ਸੰਧੂ ਸਾਹਿਬ ਬੱਚਾ ਇਹਦਾ ਕੱਟੀ ਕੱਟੀ ਜੇ 15 ਦਿਨ ਲਾ ਲਓ।
ਮਗਰ ਇਹਦੇ ਵੀ ਕੱਟੀ ਆ।
ਹਾਂਜੀ ਇਹਦੇ ਮਰ ਕੱਟੀ, ਉਹਨਾਂ ਦੋ ਮਰ ਕੱਟੇ, ਇਹਨਾਂ ਦੋ ਮਰ ਕੱਟੀਆਂ।
ਲਓ ਜੀ, ਦੋ ਮਗਰ ਕੱਟੇ ਆ ਤੇ ਦੋ ਮਗਰ ਕੱਟੀਆਂ, ਠੀਕ ਆ।
ਹਾਂਜੀ
ਤੀਜਾ ਚੌਥਾ ਨੰਬਰ ਜਿਹੜਾ ਦੋਸਤੋ, ਦੋ ਮਗਰ ਕੱਟੀਆਂ ਨੇ, ਪਹਿਲੇ ਦੂਜੇ ਮਗਰ ਕੱਟੇ ਸੀਗੇ।
ਹਾਂਜੀ ਹਾਂਜੀ।
ਤੇ ਇਹਨੂੰ ਦਿਨ ਕਿੰਨੇ ਹੋ ਗਏ? 10 ਕਿੰਨੂੰ ਵੀ ਹੋ ਗਏ, 8 ਹਫਤਾ
ਨਹੀਂ ਜ਼ਿਆਦਾ ਹੀ ਹੋ ਗਿਆ ਸੰਧੂ ਸਾਹਿਬ, 15 ਕੁ ਦਿਨ ਤੋਂ ਅੰਦਰ ਅੰਦਰ ਲਾ ਲਓ।
ਅੱਛਾ ਜੀ, ਮਗਰ ਕੱਟੀ ਜਾਂਦੇ, ਠੀਕ ਆ।
ਹਾਂਜੀ ਹਾਂਜੀ ਕੱਟੀ।
ਲਓ ਜੀ, ਬਿਲਕੁਲ ਕੱਟੀ ਤੋਂ ਤੁਸੀਂ ਅੰਦਾਜ਼ਾ ਆਈਡੀਆ ਲਾ ਲਿਓ, ਠੀਕ ਆ।
ਹਾਂਜੀ
ਮਗਰ ਕੱਟੀ ਆ, 15 ਕੁ ਦਿਨਾਂ ਦਾ ਸੂਆ।
ਬਿਲਕੁਲ ਬਿਲਕੁਲ।
ਤੇ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ 9 ਕਿਲੋ ਹੋਊਗਾ, ਪਰ 8 ਕਿਲੋ ਦੀ ਗਰੰਟੀ।
ਲਿਆਓ ਜੀ, ਤੋਰ ਦਈਏ ਇਹਨੂੰ ਵੀ।
ਹਾਂਜੀ ਇਹ ਤੇ ਸੰਧੂ ਸਾਹਿਬ ਕਹਿੰਦੇ ਹੋਣਾ ਘਰਾਂ ਕੋਲ ਹੀ ਲਈ ਆ, ਤੇ ਕਿਸੇ ਨੇ ਵੇਖੋ ਮਹਿੰਦੀ ਮਾਰੀ ਉੱਤੇ, ਕਾਲੀ ਕੀਤੀ ਆ, ਪਰ ਆਪਾਂ ਇਹ ਕੰਮ ਨਹੀਂ ਨਾ ਕਰਨਾ, ਆਪਾਂ ਜੋ ਕੋ ਸਾਹਮਣੇ ਦਾਤਾ।
ਹੂੰ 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 ਬਿਲਕੁਲ ਠੀਕ ਆ। ਸੋ
ਇਹ ਵੀ ਸੰਧੂ ਸਾਹਿਬ ਮੈਂ ਨਾ ਬਹੁਤ ਜ਼ਿਆਦੀ ਸੰਧੂ ਸਾਹਿਬ
ਬਾਕੀ ਲੇਵੇ ਲੂਵੇ ਦੀ ਪੱਧਰ ਬਖਾਲਾ ਬਖੂਲਾ ਚੰਗਾ ਹਨਾ। ਹਾਂ,
ਦੇਖੋ।
ਅੱਗੋਂ ਥੋੜੀ ਉਚਾਈ ਹੈ ਇਸ ਝੋਟੀ ਦੀ
ਹਾਂਜੀ।
ਹਾਂਜੀ ਹਾਂਜੀ
ਨਾ, ਐਂ ਆ ਵੀ ਜਿਵੇਂ ਕੋਈ 3 ਕੁ ਇੰਚ 4 ਇੰਚ ਚੱਪਾ ਕੁ, ਅਗਲੀਆਂ ਲੱਤਾਂ ਲੰਮੀਆਂ ਹੁੰਦੀਆਂ।
ਆਹ ਨੀਵੀਂ ਹੁੰਦੀ
ਬਿਲਕੁਲ ਬਿਲਕੁਲ ਬਿਲਕੁਲ
ਹਾਂ ਲਓ ਵੀ ਦੋਸਤੋ, ਜਿਵੇਂ ਟਰੈਕਟਰਾਂ ਨੂੰ ਵੀਰ ਕੋਈ ਸ਼ੌਂਕ ਨਾਲ ਅਗਲੇ ਟਾਇਰ ਵੀ ਵੱਡੇ ਪਵਾ ਦਿੰਦੇ ਨਾ, ਤੇ ਉਹ ਹਿਸਾਬ ਨਾਲ ਕੁਦਰਤੀ ਦੇਣ ਹੀ ਆ ਰੱਬ ਦੀ।
ਬਿਲਕੁਲ ਬਿਲਕੁਲ। ਇਹ ਬਣਤਰ ਹੀ ਹੈ ਜੀ, ਵੇਖੋ ਕੁਦਰਤੀ ਬਣਤਰ ਹੈ।
ਇਹ ਬਣਤਰ ਹੀ ਹੈ ਵੀ ਅੱਗੇ ਨੂੰ ਉਚਾਈ ਹੈ, ਪਿੱਛੇ ਨੂੰ ਥੋੜੀ ਜਿਹੀ ਨਿਮਾਣ ਆ, ਅੱਧੀ ਕੁ ਗਿੱਠ ਗਿੱਠ ਕੁ।
ਹਾਂਜੀ ਹਾਂਜੀ ਬਿਲਕੁਲ
ਤੇ ਬਾਕੀ ਪਹਿਲਾਂ ਨਾ ਇਹ ਝੋਟੀ ਸੂਈ ਆ, ਮਗਰ ਕੱਟੀ ਆ, ਥਣ ਭਾਂਡਾ ਬਿਲਕੁਲ ਤੁਹਾਡੇ ਸਾਹਮਣੇ, ਇੱਕ ਸਾਰ ਲੇਵਾ, ਪੱਧਰ ਲੇਵਾ ਵਿਖਾਲਾ।
ਬਿਲਕੁਲ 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 ਬਿਲਕੁਲ।
ਤੇ 9 ਕਿਲੋ ਦਾ ਥੱਲੇ ਵੀ ਨਾ
ਦੁੱਧ 9 ਕਿਲੋ ਪਰ 8 ਕਿਲੋ ਦੀ ਗਰੰਟੀ ਸੰਧੂ ਸਾਹਿਬ, ਜਿਹੜਾ ਆਪਾਂ ਚਵਾ ਦੇਣਾ ਵਾ।
8 ਕਿਲੋ ਦੀ। ਜਿਹੜਾ ਕੋਈ ਮੰਨ ਲਾ ਵੀਰ ਰਾਜਵੀਰ ਸਿੰਘ ਕੋਈ ਆਨਲਾਈਨ ਖਰੀਦਦਾ ਹੈ, 8 ਤੱਕ ਦੇ ਤਾਂ ਨਹੀਂ ਹੁੰਦਾ, 5-6 ਨਿਕਲੇ।
ਸੰਧੂ ਸਾਹਿਬ 8
ਮੈਂ ਤਾਂ 8 ਹੀ ਹੋਊਗਾ ਸੰਧੂ ਸਾਹਿਬ,
ਹਾਂ ਹਾਂ
ਹੀ 9 ਹੀ ਹੋਊਗਾ, 8 ਕੇ ਦਾ ਨਿਕਲ ਜੂਗਾ।
8 ਦੀ ਗਰੰਟੀ ਦਵਾਂਗੇ ਜੀ।
ਠੀਕ ਹੈ,
ਹਾਂਜੀ,
ਜੇ ਗਲਤ ਦੁੱਧ ਨਿਕਲਦਾ ਤੇ ਸੰਧੂ ਸਾਹਿਬ ਤੁਹਾਨੂੰ ਪਤਾ ਅੱਜ ਕੱਲ੍ਹ ਵੀਰ ਭਰਾ ਆਪਣੇ ਸਾਰੇ ਕਮੈਂਟ ਆਉਣ ਉਸੇ ਵੇਲੇ ਕਮੈਂਟ ਕਰਦੇ ਆ। ਤੇ ਆਪਾਂ ਸੰਧੂ ਸਾਹਿਬ ਜਿਹੜੀਆਂ ਪਿਛਲੀ ਵੀਡੀਓ ਵੀ ਝੋਟੀਆਂ ਸੀ ਚਵਾ ਕੇ ਦਿੱਤੀਆਂ, ਲੀਟਰ ਮਰਾ ਕੇ ਦਿੱਤੇ ਆ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹੂੰ
ਤੇ ਆਪਣੇ ਜਿਹੜੀ ਨਿੱਕੀ ਝੋਟੀ ਆ ਉਹ ਆਪਣੇ ਘਰੇ ਹੀ ਦੋ ਘਰੇ ਵੇਗੀ ਆ।
ਬਿਲਕੁਲ ਜੀ।
ਇਹ ਕੋਈ ਵੀਰਾਂ ਨੇ ਵੀਡੀਓ ਵੇਖਣੀ ਆ ਆਪਣੇ ਭਰਾਵਾਂ ਨੇ ਸਾਰਿਆਂ ਨੇ, ਇਹ 'ਚ ਕੋਈ ਝੂਠ ਨਹੀਂ ਆ।
ਨਹੀਂ ਜੀ, ਕਿਹੜੀ ਗੱਲੋਂ ਮਾਰਨਾ ਜੀ ਆਪਾਂ।
ਮਤਲਬ ਦੋ ਵਾਰੀ ਆਪਣੇ ਘਰੇ ਹੀ ਝੋਟੀ ਵੇਗੀ ਆ ਆਪਣੇ ਨਾਲ, ਚਲੋ ਜਿੰਨੇ ਦੀ ਹੋਈ ਆ ਉਹ ਤੋਂ ਗਾੜੀ ਮੁਨਾਫੇ ਤੇ ਤਿੰਨ, ਮਤਲਬ ਉਹਨਾਂ ਵੀ ਮੁਨਾਫਾ ਭਰਿਆ, ਗਾੜੀ ਤੀਜੇ ਬੰਦੇ ਮੁਨਾਫਾ ਭਰਿਆ ਉਹਨਾਂ ਨੂੰ।
ਹੂੰ
ਤੇ ਸਾਡੇ ਵੱਲੋਂ ਚਲੋ ਮਾਰਗ ਵੇਖੋ ਜੋ ਆਪਾਂ ਜਿੰਨੇ ਨੇ ਵੇਚਤੀ, ਆਪਣਾ ਇਹ ਨਹੀਂ ਆ। ਕੋਈ ਵੀਰ ਭਰਾ ਮੰਨ ਲਓ ਜੇ ਕਿਸੇ ਨੂੰ ਚੰਗੀ ਲੱਗਦੀ ਤਾਂ ਪੈਸੇ ਭਰ ਕੇ ਲੈ ਸਕਦਾ।
ਹੂੰ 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 ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਦੋਸਤੋ, 8 ਕਿਲੋ ਮੰਨ ਕੇ ਸੌਦਾ ਵੀਰ ਕੋਈ ਕਰ ਲੇ, ਘਰੇ ਆ ਕੇ ਤੁਸੀਂ ਤਸੱਲੀ ਕਰਦੇ ਤਾਂ ਵੀ 8 ਕਿਲੋ ਮੰਨ ਕੇ ਬਾਲਟੀ 'ਚ ਤੁਸੀਂ ਪਾ ਲਿਓ, ਆਨਲਾਈਨ ਕਰਦੇ ਜੇ 8 ਕਿਲੋ ਮੰਨ ਕੇ, ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਕੀ ਕੀਤਾ?
ਮੁੱਲ ਸੰਧੂ ਸਾਹਿਬ ਇਹਦਾ ਛੋਟਾ ਜਿਹਾ 57 55 ਦੀਆਂ ਨਾ।
ਹਾਂ, 55 ਦੀ, 52 ਦੀ।
52 ਦੀ ਆਣਾ ਕਰ ਦਾਂਗੇ ਜੀ।
ਹਾਂਜੀ
ਲਓ ਜੀ, 52,000 ਦੀ ਯੈਸ ਨੂੰ, ਠੀਕ ਆ।
ਸੰਧੂ ਸਾਹਿਬ ਅੱਜ ਜਿਹੜੇ ਮੁੱਲ ਕੀਤੇ ਛੋਟੇ ਛੋਟੇ ਹੀ ਆ।
ਕੋਈ 200 ਰੁਪਈਆ 300 ਰੁਪਈਆ ਛੋੜ ਨਹੀਂ, ਸਿੱਧੀ ਉਦੋਂ 3-3000 ਰੁਪਈਆ ਲੈਸ, 52,000 ਦਾ ਮਾਲ, ਠੀਕ ਆ।
ਬਿਲਕੁਲ ਬਿਲਕੁਲ ਹਾਂਜੀ।
ਇਸ ਤੋਂ ਬਾਅਦ ਇੱਕ ਜਿਹੜਾ ਦੋਸਤੋ ਨਾਗ ਸੀਗਾ ਪਿਛਲੀ ਵੀਡੀਓ ਦੇ ਵਿੱਚ, ਰਾਜਵੀਰ ਦੱਸੋ ਵੀ ਇਹਦੇ ਬਾਰੇ।
ਇਹ ਨਾ ਸੰਧੂ ਸਾਹਿਬ ਪਿਛਲੀ ਵੀਡੀਓ 'ਚ ਮੈਂ ਮਤਲਬ ਦਿਨ ਲੈਂਦੀ ਸੀ ਉਦੋਂ ਆਪਾਂ ਪਾਈ, ਠੀਕ ਹੈ।
ਹਾਂਜੀ।
ਭੈਣ ਭਰਾਵਾਂ ਦੇ ਫੋਨ ਆਏ ਆ, ਸਾਰੇ ਭੈਣ ਭਰਾਵਾਂ ਦੇ ਸੂਈ, ਇੱਕ ਬੰਦੇ ਮਤਲਬ ਭਰਾ ਨੇ ਆਪਣੇ ਨੇ 500 ਰੁਪਇਆ ਸਾਈ ਪਾ ਕੇ ਤੇ ਆਪਾਂ ਨੂੰ ਖਰਾਬ ਹੋ ਕੀਤਾ, ਠੀਕ ਹੈ।
ਹੂੰ ਹੂੰ ਹੂੰ
ਤੇ ਬੇਨਤੀ ਆ ਵੀ ਹੁਣ ਚਲੋ ਆਪਣੀ ਗਾਹਕੀ ਆਪਾਂ ਕੋਈ ਕਹਿ ਨਹੀਂ ਸਕਦੇ, ਜੇ ਆਪਾਂ ਮੰਨ ਲਓ ਕਿ ਇਹਨੂੰ ਖਰਾਬ ਕਰੀਏ ਤੇ ਫਿਰ ਅਗਲਾ ਕਹਿੰਦਾ ਵੀ ਇਹ ਜਮਾਨੋਂ ਭੱਜਦੇ ਆ, ਠੀਕ ਹੈ।
ਸਹੀ ਆ, ਬਿਲਕੁਲ।
ਤੇ ਇਹ ਤੁਹਾਨੂੰ ਪਤਾ ਵੀ ਖੇਡ ਹੁੰਦੀ ਆ, ਫਿਰ ਦੂਜੇ ਜਦੋਂ ਇੱਕ ਵਾਰੀ ਗਾਹਕ ਨੂੰ ਮਨਾ ਕਰੀਏ, ਮਨਾ ਕਰੀਏ ਤੇ ਫਿਰ ਦੂਜਿਆਂ ਨੂੰ ਮਨਾ ਕਰਨਾ ਪੈਂਦਾ।
ਹੂੰ
ਤੇ ਜੇ ਮੰਨ ਲਓ ਇੱਕ ਦਿਨ ਦਾ ਟਾਈਮ ਲੈਂਦਾ ਤੇ ਇੱਕੇ ਦਿਨ 'ਚ ਤੁਹਾਨੂੰ ਪਤਾ ਸਾਰਾ ਕੁਝ ਵੀ ਫੋਨ ਆਉਣੇ ਹੁੰਦੇ, 10 ਮਿੰਟਾਂ ਖੇਡ ਹੁੰਦੀ ਹੈ।
ਹੂੰ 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 ਹੂੰ
ਤੇ ਚਲੋ ਕੋਈ ਗੱਲ ਨਹੀਂ, ਮੈਂ ਆਪਣਾ ਗੁੱਸਾ ਨਹੀਂ ਕਿਸੇ ਭੈਣ ਭਰਾ ਦਾ। ਇਹ ਸੰਧੂ ਸਾਹਿਬ ਸੂਪੀ ਅੱਜ ਮੈਂ 20 ਮਿੰਟ ਹੋਏ ਜੇਰ ਹੱਲੇ ਪਾਉਣੀ ਜੇ, 20 ਮਿੰਟ ਹੋਏ ਜੇ, ਤੇ ਬੱਚਾ ਨੀਲੀ ਦਾ ਦਿੱਤਾ ਜੇ ਕਟਾ ਨੇ, ਵੇਖੋ ਬਹੁਤ ਜ਼ਿਆਦਾ ਮਤਲਬ ਚੰਗਾ ਬੱਚਾ ਦਿੱਤਾ ਜੇ।
ਹੂੰ 20 ਕੁ ਮਿੰਟ ਹੋਏ ਸੂਈ ਨੂੰ। ਹੂੰ ਮਗਰ ਮੇਲ ਕਾਫ ਆ, ਠੀਕ ਆ। ਤੇ ਮਗਰ ਮੇਲ ਕਾਫ ਦੋਸਤੋ ਆ ਤੁਸੀਂ ਵੇਖ ਸਕਦੇ, ਠੀਕ ਹੈ ਜੀ।
ਇੱਧਰ ਦੇਖੋ ਹੱਲੇ ਦੇ ਬਹੁਤ ਬੜਾ ਜ਼ਿਆਦਾ ਚੰਗਾ ਜੇ ਵੇਖੋ।
ਥੋੜੀ ਜਿਹੀ ਓਵਰ ਵਾਈਟਨੈਸ ਬੇਸ਼ੱਕ ਵਾਧਾ, ਮਗਰ ਕੱਟਾ ਬਿਲਕੁਲ ਵਾਈਟ ਰੰਗ ਦੇ ਵਿੱਚ ਚਿੱਟਾ ਜਿਹੜਾ ਦੋਸਤੋ, ਠੀਕ ਹੈ, ਕੱਟਾ ਮੇਲ ਕਾਫ, ਅੱਖ ਉੱਖ ਬਿੱਲੀ ਮਣਕੀ ਅੱਖ ਆ ਤੇ ਮੱਥਾ ਬੱਲਾ ਬਿਲਕੁਲ ਸਾਰਾ, ਮੱਝ ਮੁੱਝ ਪ੍ਰੋਪਰ ਤੁਸੀਂ ਵੇਖ ਲਓ, ਠੀਕ ਆ।
ਹਾਂਜੀ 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 ਹਾਂਜੀ
ਇੱਕ ਪਹਿਲਾਂ ਵੀਡੀਓ ਪਾਈ ਸੀ ਅੱਜ ਤੋਂ ਕੋਈ 5 ਕੁ ਦਿਨ ਪਹਿਲਾਂ, 4-5, 5 ਕੁ ਦਿਨ ਪਹਿਲਾਂ, ਉਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਇਹ ਜਿਹੜੀ ਆ ਮੱਝ ਦਿਖਾਈ ਸੀਗੀ, ਠੀਕ ਆ।
ਹਾਂਜੀ 5 ਦਿਨ, 5-6 ਦਿਨ ਹੀ ਹੋਏ ਸੰਧੂ ਸਾਹਿਬ।
ਇਹ ਗੱਭਣ ਮੱਝ ਸੀ ਉਦੋਂ, ਹੁਣ ਸੂਪੀ ਆ, ਠੀਕ ਆ।
ਹਾਂਜੀ
ਤੇ ਜੇਰ ਪੈਣੀ ਹਜੇ ਬਾਕੀ ਆ, ਉਹ ਤੁਸੀਂ ਵੇਰਵਾ ਡਿਸਕਸ ਕਰ ਲਿਓ ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰਦੇ ਆ, ਜਿਹੜਾ ਵੀਰ ਦੇਖੂਗਾ ਉਹ ਤੁਸੀਂ ਮੈਂਸ਼ਨ ਕਰ ਲਿਓ ਇਸ ਬਾਰੇ। ਜੇਰ ਪ੍ਰੋਪਰ ਜਿਹੜੀ ਆ ਵੀਡੀਓ ਸ਼ਾਰਟ ਬਣਾ ਕੇ ਵੀਰ ਹੋਣੀ ਰੱਖ ਲੈਣਗੇ ਕੋਲ, ਤੇ ਪ੍ਰੋਪਰ ਜਿਹੜਾ ਜਿਹੜਾ ਵੀ ਕੋਈ ਖਰੀਦਦਾਰ ਆਊਗਾ ਘਰੇ ਖਰੀਦਣ, ਉਹਨੂੰ ਦਿਖਾ ਦਿੱਤੀ ਜਾਊਗੀ, ਠੀਕ ਆ।
ਥੋੜਾ ਬੜਾ ਕੱਢਿਆ ਬੋਲਾ ਬੂਲਾ ਹੁਣ।
ਸੰਧੂ ਸਾਹਿਬ ਹੱਲੇ ਸੂਈ, ਹੱਲੇ ਤੇ ਆਪਾਂ ਧਾਰਾਂ ਮਾਰ ਕੇ ਵੇਖੀਆਂ ਵਾ,
ਨਹੀਂ ਜੀ, ਹਲੇ ਸੂਈ ਹਲੇ ਜੇ ਧਾਰਾ ਮਾਰ ਕੇ ਵੇਖੀਆਂ ਚਵਾਈ
ਹਾਂ, ਚੰਗੀ ਚੰਗੀ ਚਵਾਈ ਚੌਂ ਥਣਾਂ ਦੀ।
ਚਵਾਈ ਓਕੇ ਆ। ਮੈਂ ਨਾ ਵੀ ਮੋਗੇ ਯਾਰ ਕਿ ਜਿੰਨਾ ਤੁਹਾਨੂੰ ਦੁੱਧ ਕਿਹਾ ਸੀ ਨਾ ਪਿਛਲੀ ਵੀਡੀਓ ਵੀ 13-14 ਕਿਲੋ ਦੀ ਗਰੰਟੀ ਹੈ ਇਹਦੀ ਮੈਂ ਇਹਦੀ, ਉਹਨਾਂ ਹੀ ਦੁੱਧ ਸੰਧੂ ਸਾਹਿਬ ਕੱਢ ਜੂਗੀ ਜੇ ਸੋਹਣਾ ਚਵਾਈ ਲੱਗੀ।
ਹਾਂ ਹਾਂ ਹਾਂ
ਬਾਕੀ ਲੇਵਾ ਵੇਖੋ ਅੱਜ ਮੈਂ ਨੂੰ।
ਲਓ ਜੀ, ਬਾਕੀ ਬਣੀ ਥਣੀ ਪੂਰੀ ਆ, ਥਣ ਥੁਣ ਪੂਰਾ ਜਿਹੜਾ ਦੋਸਤੋ ਵੇਖੋ ਤੁਸੀਂ, ਆਹ ਵੇਖੋ ਚਵਾਈ ਵੀ ਬਿਲਕੁਲ ਥੋੜਾ ਜਿਹਾ ਤੁਸੀਂ ਧਾਰਾ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤਾਂ ਕਰੋ ਚੈੱਕ।
ਹਾਂ ਹਾਂਜੀ, ਵੇਖੋ
ਠੀਕ ਆ, ਆਹ ਦੇਖੋ।
ਵੇਖੋ, ਛੱਡ ਛੱਡ।
ਠੀਕ ਹੈ ਜੀ, ਕੋਈ ਗੱਲ ਨਹੀਂ।
ਬੱਚਾ ਨਹੀਂ ਨਾ ਲਾਇਆ ਹਲੇ।
ਹਾਂਜੀ
ਤੇ ਕਿੰਨਾ ਰਾਜਵੀਰ ਸਿੰਘ ਇਹਦਾ ਮੁੱਲ ਕੀ ਫਿਰ?
ਸੰਧੂ ਸਾਹਿਬ, ਇਹਦਾ ਨਾ ਮਤਲਬ ਮੁੱਲ ਪਿਛਲੀ ਵੀਡੀਓ 'ਚ ਆਪਾਂ ਪਾਇਆ ਸੀ 70,000 ਦੀ, ਹਾਂ ਨਾ, ਠੀਕ ਹੈ ਜੀ।
ਜੀ ਹਾਂਜੀ।
ਤੇ ਉਦੋਂ ਮੈਂ ਗੱਭਣ ਸੀ, ਤੇ ਹੁਣ ਆਪਾਂ ਯੈਸ ਨੂੰ 68,000 ਦੀ ਮੈਂ ਦੇ ਦੇਣੀ ਸੰਧੂ ਸਾਹਿਬ।
ਹੂੰ ਹੂੰ 68,000 ਦੀ,
ਹਾਂਜੀ, 65 ਦੀ ਦੇ ਦੇਣੀ ਸੰਧੂ ਸਾਹਿਬ।
65 ਦੀ ਦੇ ਦਾਂਗੇ ਸੰਧੂ ਸਾਹਿਬ।
65,000 ਦੀ।
ਹਾਂਜੀ
ਹਾਂ,
ਲਓ ਜੀ, 65,000 ਦੀ ਦੋਸਤੋ ਤੁਹਾਨੂੰ ਇਹ ਮੱਝ ਮਿਲ ਜੂਗੀ, ਮਗਰ ਕੱਟਾ, ਹੁਣੇ ਸੂਈ ਹੈ ਤਾਜੀ, ਜੇਰ ਪੈਣੀ ਬਾਕੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਥਣ ਭਾਂਡਾ ਵੇਖ ਲਓ, ਠੀਕ ਆ, ਪੰਡਾਂ ਦੀਆਂ ਪੰਡਾਂ ਪਾਈ ਖੜੀ ਕਰਮਾਂ ਵਾਲੀ।
ਹਾਂਜੀ, ਹੂੰ ਹੂੰ
ਸੋ ਬਾਕੀ ਜਵਾਬ ਪਸਮਾ ਚੰਗਾ, ਬਾਕੀ ਕੋਈ ਵੀਰ ਆਪਦੀ ਨਰਖ ਪਰਖ ਕਰ ਹੀ ਲੈਣੀ ਹੈ ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਠੀਕ ਆ।
ਬਿਲਕੁਲ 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 ਸੰਧੂ ਸਾਹਿਬ,
ਤੇ ਰਾਜਵੀਰ ਅੱਜ ਇੰਨੇ ਪਸ਼ੂ ਸੀ ਆਪਣੇ ਕੋਲ, ਤੇ ਨੰਬਰ ਆਪਣੇ ਭੈਣ ਭਰਾਵਾਂ ਨੂੰ ਦੱਸੀਏ ਬੋਲ ਕੇ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਬਿਲਕੁਲ ਬਿਲਕੁਲ।
9157 88041,
ਹਾਂਜੀ ਠੀਕ ਹੈ ਜੀ, ਇੱਕ ਹੀ ਨੰਬਰ ਹੈ ਨਾ ਜੀ?
ਇੱਕੋ ਹੀ ਨੰਬਰ ਚੱਲਦਾ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਰਾਜਵੀਰ ਸਿੰਘ ਤੇ ਬਾਈ ਸੋਨਾ, ਠੀਕ ਆ। ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਤੁਹਾਨੂੰ ਦਿਖਾਤੇ ਆ ਪੰਜ ਨਗ, ਜਿਹੜਾ ਵੀ ਪਸੰਦ ਆਊਗਾ ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ। ਪਿੰਡ ਵਿਜ਼ਿਟ ਕਰ ਲਿਓ, ਪਿੰਡ ਉਸਮੇ ਨੇੜੇ ਟੋਲ ਪਲਾਜ਼ਾ ਸੇਰੋਂ ਵਾਲਾ, ਠੀਕ ਆ ਜੀ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।